ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਮਸਕਾਰ ਗੁਰਦੇਵ ਕਉ, ਸਤਿਨਾਮ ਜਿਸ ਮੰਤਰ ਸੁਣਾਇਆ। ਭਵਜਲ ਵਿੱਚ ਹੋ ਕੱਢ ਕੈ ਮੁਕਤ ਪਦਾਰਥ ਮਾਹੇ ਸਮਾਇਆ। ਸ੍ਰੀ ਨਾਨਕ ਪੁਰਸ਼ੋਤਮੰ ਪਰਮ ਪਰਾਵਰਨਾਥ, ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਸੁਣੀ ਅਰਦਾਸ ਸੁਆਮੀ ਮੇਰੈ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬੇਸੁਮਾਰ ਅਥਾਹ ਅਗਨਤ ਤੋਲੈ, ਜੋ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜੋ ਬੁਲਾਵਹੁ ਤਿਉ ਨਾਨਕ ਦਾਸ ਬੋਲੈ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਸਰਬ ਵਿਆਪੀ ਪਰਮੇਸ਼ਰ ਦੀ ਅਪਰੰਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸੰਧਿਆ ਵੇਲੇ ਸਜੇ ਹੋਏ ਦੀਵਾਨ ਵਿੱਚ ਆਪਾਂ ਸਾਰੇ ਹੀ ਬੜੀ ਸ਼ਰਧਾ ਭਾਵਨਾ ਅਕੀਦਤ ਦੇ ਸਹਿਤ ਗੁਰੂ ਕੇ ਚਰਨਾਂ ਵਿੱਚ ਜੁੜ ਬੈਠੇ ਹਾਂ। ਵਾਹਿਗੁਰੂ ਜੀ ਦੀ ਰਹਿਮਤ ਹੋਈ ਹੈ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਅਥਾਹ ਸਾਗਰ, ਕਿਰਪਾ ਸਿੰਧ ਦਇਆ ਨਿਧ ਵਾਲੀਏ ਦੋ ਕੁਲ ਆਲਮ, ਦਸਾਂ ਪਾਤਸ਼ਾਹੀਆਂ ਦੇ ਹਿਰਦੇ ਦੀ ਪ੍ਰਤੱਖ ਜੋਤ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਸਤਿਗੁਰੂ ਜੀ ਦੇ ਦਰੋਂ ਘਰੋਂ ਵਰੋਸਾਏ ਹੋਏ ਮਹਾਨ ਮਹਾਂਪੁਰਖ ਰਾਜਾ ਯੋਗੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੇ ਪਵਿੱਤਰ ਯਾਦਗਾਰੀ ਅਸਥਾਨ ਕੈਨੇਡਾ ਦੀ ਧਰਤੀ ਤੇ ਸਰੀ ਸ਼ਹਿਰ ਦੇ ਵਿੱਚ, ਇਸ ਵੈਨਕੂਵਰ ਦੇ ਇਲਾਕੇ ਵਿੱਚ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਆਪਾਂ ਸਾਰੇ ਨਤਮਸਤਕ ਹੋ ਰਹੇ ਹਾਂ। ਸੰਧਿਆ ਦੇ ਸਜੇ ਹੋਏ ਦੀਵਾਨਾਂ ਵਿੱਚ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਆਰਤੀ ਆਰਤਾ ਸ਼ਬਦ ਕੀਰਤਨ ਸਰਵਣ ਕਰਕੇ ਆਪ ਜੀ ਨੇ ਆਨੰਦ ਮਾਣਿਆ ਹੈ। ਕਥਾ ਦਾ ਸਮਾਂ ਹੋਇਆ ਹੈ। ਸੀਮਤ ਜਿਹੇ ਸਮੇਂ ਦੇ ਵਿੱਚ ਆਪ ਸੰਗਤਾਂ ਦੇ ਦੀਦਾਰ ਕਰਨੇ ਹਨ, ਵਿਚਾਰਾਂ ਦੀ ਸਾਂਝ ਕਰਨੀ ਹੈ। ਆਓ ਗੁਰੂ ਪਿਆਰਿਓ, ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਰਸਨਾ ਦੀ ਸਫਲਤਾ ਅਰਥੇ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਜਿਤਨੇ ਮਾਈ ਭਾਈ ਗੁਰੂ ਕੇ ਚਰਨਾਂ ਵਿੱਚ ਜੁੜ ਬੈਠੇ ਹੋ ਅਥਵਾ ਬਾਹਰ ਜਿੱਥੋਂ ਤੱਕ ਸਪੀਕਰ ਦੇ ਜ਼ਰੀਏ ਆਵਾਜ਼ ਪਹੁੰਚ ਰਹੀ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਗੁਰੂ ਕੇ ਚਰਨਾਂ ਵਿੱਚ ਜੁੜ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਕਿਸਮਤ ਜਾਗਦੀ ਆ, ਉਸ ਵੇਲੇ ਗੁਰੂ ਕੇ ਚਰਨਾਂ ਵਿੱਚ ਸਾਧ ਸੰਗਤ ਜੀ ਜੁੜ ਬੈਠਣ ਦਾ ਇਹ ਮੌਕਾ ਮਿਲਦਾ ਹੈ। ਪੂਰਬਲਾ ਕਰਮ ਕੋਈ ਬੀਜਿਆ ਹੋਇਆ ਜਦੋਂ ਅੰਕੁਰ ਫੁੱਟਦਾ ਹੈ, ਉਸ ਵੇਲੇ ਆ ਸਤਸੰਗ ਦੀ ਪ੍ਰਾਪਤੀ ਹੁੰਦੀ ਹੈ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰੂ ਕੇ ਚਰਨਾਂ ਵਿੱਚ ਆਉਣਾ ਇਹ ਬਹੁਤ ਵੱਡਿਆਂ ਭਾਗਾਂ ਦੀ ਨਿਸ਼ਾਨੀ ਜਾਣਨਾ ਚਾਹੀਦਾ ਕਿ ਸਤਿਗੁਰੂ ਜੀ ਆਪ ਤਰੁੱਠੇ ਹੈ, ਕਿਰਪਾ ਦੇ ਘਰ ਵਿੱਚ ਆ ਕੇ ਸਾਨੂੰ ਉਹਨਾਂ ਆਪ ਇਹ ਉਦਮ ਬਖਸ਼ਿਸ਼ ਕੀਤਾ ਹੈ, ਜਿਸ ਸਦਕਾ ਅਸੀਂ ਚੱਲ ਕੇ ਗੁਰੂ ਚਰਨਾਂ ਵਿੱਚ ਪਹੁੰਚੇ ਹਾਂ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਸਤਿਗੁਰੂ ਨੇ ਪ੍ਰੇਰਣਾ ਕੀਤੀ ਆ ਤੇ ਗੁਰੂ ਕੇ ਚਰਨਾਂ ਦੇ ਵਿੱਚ ਆਪਾਂ ਜੁੜ ਬੈਠੇ ਹਾਂ। ਆਓ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਵਡਿਆਈਆਂ ਦੇ ਵਿੱਚ ਜੁੜੀਏ। ਉਹ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਇਸ ਧਰਤੀ ਦੀ ਪੁਕਾਰ ਸੁਣ ਕੇ, ਰੋਂਦੇ ਵਿਰਲਾਪ ਕਰਦੇ ਜੀਵਾਂ ਦੀ ਪੁਕਾਰ ਸੁਣ ਕੇ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਦੀ ਜੋਤ ਨੇ ਆਪ ਆ ਕੇ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਨਾਨਕ ਸਰੂਪ ਦੇ ਵਿੱਚ ਪ੍ਰਗਟ ਹੋਣਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਲ ਕੌਤਕ ਵਰਤਾਏ, ਮੱਝਾਂ ਚਾਰੀਆਂ, ਹੱਟੀਆਂ ਕੀਤੀਆਂ, ਮੋਦੀ ਖਾਨੇ ਚਲਾਏ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਗ੍ਰਹਿਸਤ ਜੀਵਨ ਵੀ ਬਤੀਤ ਕੀਤਾ। ਉਪਰਾਮ ਹੋਣ ਉਪਰੰਤ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਵੇਈ ਨਦੀ ਰਾਹੀਂ ਪ੍ਰਵੇਸ਼ ਹੋ ਕੇ ਪਹੁੰਚੇ ਹੈ। ਅਕਾਲ ਪੁਰਖ ਦੇ ਦਰ ਦੇ ਉੱਤੇ ਮਹਿਮਾ ਵਿੱਚ ਸੋ ਦਰ ਉਚਾਰਿਆ। ਅਕਾਲ ਪੁਰਖ ਵਾਹਿਗੁਰੂ ਤੋਂ ਮੂਲ ਮੰਤਰ ਦੀ ਜੋ ਬਖਸ਼ਿਸ਼ ਹੋਈ, ਉਹ ਸੰਗਤਾਂ ਵਿੱਚ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਵਰਤਾਈ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ। ਔਰ ਬਿਨਾਂ ਕਿਸੇ ਭੇਦ ਭਾਵ ਦੇ, ਬਿਨਾਂ ਕਿਸੇ ਜਾਤੀ ਰੰਗ ਨਸਲ ਦਾ ਵਖਰੇਵਾਂ ਕੀਤਿਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਬਖਸ਼ਿਸ਼ ਕੀਤਾ ਹੈ। ਕਬੀਰ ਜਿਹ ਦਰ ਆਵਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਐਸਾ ਦਰ ਹੈ ਜਿੱਥੇ ਸਾਧ ਸੰਗਤ ਜੀ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ, ਕਿਸੇ ਨਸਲ ਦਾ, ਕਿਸੇ ਰੰਗ ਦਾ ਕੋਈ ਵੀ ਮਨੁੱਖ ਮਾਤਰ ਤਾਂ ਕੀ, ਸਾਧ ਸੰਗਤ ਜੀ ਕਿਸੇ ਹੋਰ ਜੂਨੀ ਦਾ ਜੀਵ ਵੀ ਆ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਉਹਦਾ ਵੀ ਉਧਾਰ ਕਰ ਦਿੰਦੇ ਨੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ।
ਪਸ਼ੂਆਂ, ਪ੍ਰੇਤਾਂ ਨੂੰ, ਪੱਥਰਾਂ ਨੂੰ ਤਾਰਨ ਦੀ ਸਮਰੱਥਾ ਰੱਖਣ ਵਾਲੇ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ। ਵਿਦਵਾਨਾਂ ਨੇ ਸਮੇਂ ਦੀ ਵੰਡ ਕਰ ਲਈ ਹੈ, ਅਨੁਮਾਨ ਲਾ ਲਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਇੱਥੇ ਗਏ, ਔਰ ਹਿਸਾਬ ਲਾਉਣ ਵਾਲਿਆਂ ਨੇ ਤਾਂ ਇੱਥੋਂ ਤੱਕ ਵੀ ਸਤਿਗੁਰੂ ਜੀ ਦੇ ਸਫ਼ਰਨਾਮਿਆਂ ਦੇ ਸਮੇਂ ਨੂੰ ਮਾਪ ਤੋਲ ਕੇ ਤੇ ਉਹ ਮੀਲ ਵੀ ਕੱਢ ਲਏ ਹੈ, ਕਿੰਨਾ ਸਮਾਂ ਸਤਿਗੁਰੂ ਜੀ ਗਏ, ਕਿੰਨੇ ਮੀਲ ਉਹਨਾਂ ਨੇ ਸਫ਼ਰ ਤੈਅ ਕੀਤਾ। ਪਰ ਸਾਧ ਸੰਗਤ ਜੀ, ਜਿਹੜਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਗਤੀ ਨੂੰ, ਉਹਦੀ ਦਸ਼ਾ ਨੂੰ, ਉਹਦੀ ਅਵਸਥਾ ਨੂੰ ਭਾਵੇਂ ਕਿ ਦਾਅਵੇ ਕੀਤੇ ਜਾਂਦੇ ਆ, ਅਸੀਂ ਮਿਣ ਲਿਆ, ਮਾਪ ਲਿਆ, ਤੋਲ ਲਿਆ, ਅੰਦਾਜ਼ਾ ਲਾ ਲਿਆ, ਕੌਣ ਮਾਪ ਸਕਦਾ? ਸਤਿਗੁਰੂ ਦਾ ਤਾਂ ਨਾਮ ਲੈਣ ਵਾਲਾ ਜਿਹੜਾ ਸਿੱਖ ਆ ਨਾ, ਬ੍ਰਹਮ ਗਿਆਨੀ ਬਣ ਜਾਂਦਾ, ਉਹਦੀ ਮਹਿਮਾ ਕੋਈ ਆਮ ਬੰਦਾ ਨਹੀਂ ਕਹਿ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਤੇ ਫਿਰ ਬ੍ਰਹਮ ਗਿਆਨ ਬਖਸ਼ਿਸ਼ ਕਰਨ ਵਾਲੇ ਸਤਿਗੁਰੂ ਦੀ ਮਹਿਮਾ ਨੂੰ ਕੌਣ ਜਾਣ ਸਕਦਾ? ਸਤਿਗੁਰੂ ਨੇ ਕਿੰਨਾ ਕਦਮਾਂ ਦੇ ਨਾਲ ਸਫ਼ਰ ਤੈਅ ਕੀਤਾ, ਤੇ ਸੁਰਤ ਦੇ ਸਫ਼ਰ ਦੀ ਤਾਂ ਸਾਧ ਸੰਗਤ ਜੀ ਬਾਤ ਹੀ ਸਾਧ ਸੰਗਤ ਜੀ ਬਹੁਤ ਅਸੰਭਵ ਹੈ। ਕੋਈ ਕਿਵੇਂ ਕਹਿ ਸਕਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿੱਥੇ ਕਿੱਥੇ ਗਏ ਆ, ਕਿਉਂਕਿ ਉਹਨਾਂ ਨੂੰ ਜਾਣ ਦੀ ਕਿਤੇ ਲੋੜ ਨਹੀਂ। ਉਹ ਤਾਂ ਸਾਧ ਸੰਗਤ ਜੀ ਜ਼ਰਰੇ ਜ਼ਰਰੇ ਦੇ ਵਿੱਚ ਨਿਰੰਕਾਰ ਰੂਪ ਹੋ ਕੇ ਵਸਦੇ ਆ। ਪਰ ਫਿਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਦੀਨ ਦੁਨੀਆ ਨੂੰ ਤਾਰਦੇ ਤਾਰਦੇ ਮੱਕੇ ਮਦੀਨੇ ਦੀ ਧਰਤੀ ਦੇ ਉੱਤੇ ਪਹੁੰਚਿਆ, ਆਪਾਂ ਸਭਨਾਂ ਨੂੰ ਪਤਾ ਹੈ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਗਏ, ਕੌਤਕ ਵਰਤਾਇਆ, ਮੱਕੇ ਕਾਬੇ ਵੱਲ ਚਰਨ ਕਰਕੇ ਸਤਿਗੁਰੂ ਜੀ ਨੇ ਆਰਾਮ ਕਰਨਾ। ਜੀਵਨ ਕਾਜੀ ਨੇ ਟੰਗੋਂ ਪਕੜ ਘੜੀਸਿਆ, ਕਿਹੜਾ ਸੁੱਤਾ ਕੁਫਰ ਕੁਫਾਰੀ, ਇਹੋ ਜਿਹੇ ਬੋਲ ਵੀ ਬੋਲਣੇ, ਕਿਹੜਾ ਕਾਫਰ ਹੈ ਜਿਹੜਾ ਮੱਕੇ ਮਦੀਨੇ ਵੱਲ ਖੁਦਾ ਦੇ ਘਰ ਵੱਲ ਪੈਰ ਕਰਕੇ ਪੈ ਗਿਆ। ਤਾਂ ਸਤਿਗੁਰਾਂ ਨੇ ਸਹਿਜ ਸੁਭਾਏ ਬਚਨ, ਭਾਈ ਅਸੀਂ ਥੱਕੇ ਹਾਂ, ਮੁਸਾਫਰ ਹਾਂ, ਉੱਠ ਨਹੀਂ ਸਕਦੇ, ਪੈਰ ਫੜ ਕੇ ਉਧਰ ਨੂੰ ਕਰਦੇ ਜਿੱਧਰ ਰੱਬ ਨਹੀਂ ਵਸਦਾ। ਸਾਧ ਸੰਗਤ ਜੀ, ਤੇ ਫਿਰ ਜੋ ਕਲਾ ਵਰਤੀ, ਫਿਰਿਆ ਮੱਕਾ ਕਲਾ ਦਿਖਾਰੀ, ਮੱਕਾ ਘੁਮਾ ਦੇਣਾ ਸਤਿਗੁਰੂ ਸੱਚੇ ਪਾਤਸ਼ਾਹ ਨੇ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਇੱਥੇ ਬਹੁਤ ਲੰਬਾ ਸਮਾਂ ਰਹੇ, ਸੱਚ ਧਰਮ ਦਾ ਉਪਦੇਸ਼ ਦਿੱਤਾ। ਜਿੱਥੇ ਕਾਜ਼ੀਆਂ ਦੇ ਦੁਆਰਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਫਤਵੇ ਲਾਏ, ਵਿਰੋਧ ਵੀ ਕੀਤਾ ਗਿਆ, ਉੱਥੇ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਆ ਕੇ ਮੁਸਲਮਾਨ ਸ਼ਰਧਾਲੂ ਉਹ ਵੀ ਬਖਸ਼ਿਸ਼ਾਂ ਪ੍ਰਾਪਤ ਕਰਦੇ ਰਹੇ। ਜਿਸ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੱਕੇ ਤੋਂ ਬਾਅਦ ਫਿਰ ਮਦੀਨੇ ਦੀ ਧਰਤੀ ਦੇ ਉੱਤੇ ਜਾਂਦੇ ਆ। ਇਕੱਠਾ ਕਹਿ ਦਿੰਦੇ ਆਪਾਂ ਮੱਕਾ ਮਦੀਨਾ, ਪਰ ਦੋਵੇਂ ਜਗ੍ਹਾ ਅਲੱਗ-ਅਲੱਗ ਹੈ।
ਸੋ ਜਦੋਂ ਮਦੀਨੇ ਜਾਂਦੇ ਆ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸੁਨ ਮੁਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਭਾਈ ਗੁਰਦਾਸ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ। ਤੇ ਇੱਥੇ ਕਾਜੀ ਰੁਕਨਦੀਨ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਉਂਦਾ। ਬਹੁਤ ਤਿੱਖੇ ਸਵਾਲ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਾਜੀ ਰੁਕਨਦੀਨ ਨੇ ਕੀਤੇ ਤੇ ਤਵਾਰੀਖ ਦੇ ਵਿੱਚ ਜ਼ਿਕਰ ਹੈ ਕਿ ਤਿੰਨ ਸੌ ਸੱਠ ਸਵਾਲ ਕਾਜੀ ਰੁਕਨਦੀਨ ਵੱਲੋਂ ਸਤਿਗੁਰੂ ਬਾਬਾ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੀਤੇ ਗਏ। ਉਹਨਾਂ ਸਵਾਲਾਂ ਵਿੱਚੋਂ ਕੁਝ ਪ੍ਰਮੁੱਖ ਸਨ। ਸਤਿਗੁਰੂ ਸੱਚੇ ਪਾਤਸ਼ਾਹ, ਪੀਰ ਜੀ, ਤੁਸੀਂ ਆਹ ਸਰੰਦਾ ਲੈ ਕੇ, ਰਬਾਬ ਲੈ ਕੇ, ਸਰੋਦ ਲੈ ਕੇ ਗਾਣ ਗਾਇਨ ਕਰਦੇ ਹੋ। ਗਾਉਣਾ ਤਾਂ ਇਸਲਾਮ ਦੇ ਵਿੱਚ ਕੁਫਰ ਮੰਨਿਆ ਗਿਆ ਹੈ, ਮਨਾਹੀ ਕੀਤੀ ਹੋਈ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਰੁਕਨਦੀਨ, ਲੱਗਦਾ ਤਾਂ ਇਹ ਕੁਰਾਨ ਨੂੰ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਹੈ, ਮੁਹੰਮਦ ਸਾਹਿਬ ਦੇ ਜੀਵਨ ਨੂੰ ਪੜ੍ਹਿਆ ਨਹੀਂ। ਕਹਿੰਦੇ ਚੇਤੇ ਕਰ, ਮੁਹੰਮਦ ਸਾਹਿਬ ਇੱਕ ਵਿਆਹ ਵਿੱਚ ਜਾਂਦੇ ਹੈ, ਉੱਥੇ ਕੁੜੀਆਂ ਆਮ ਲੋਕ ਗੀਤ ਗਾ ਰਹੀਆਂ। ਰਸੂਲ ਨੂੰ ਆਇਆ, ਪੈਗੰਬਰ ਨੂੰ ਆਇਆ ਵੇਖ ਕੇ ਕੁੜੀਆਂ ਨੇ ਆਪਣਾ ਗਾਣ ਬੰਦ ਕੀਤਾ ਤੇ ਉਹਨਾਂ ਨੇ ਫਿਰ ਭਜਨ ਗਾਉਣਾ ਸ਼ੁਰੂ ਕਰ ਦਿੱਤਾ। ਤੇ ਉੱਥੇ ਫਿਰ ਪੈਗੰਬਰ ਸਾਹਿਬ ਕਹਿੰਦੇ ਆ, ਨਹੀਂ, ਜੋ ਤੁਸੀਂ ਗਾ ਰਹੀਆਂ ਸੀ ਉਹੀ ਗਾਓ, ਤੁਸੀਂ ਕਿਵੇਂ ਕਹਿ ਸਕਦੇ ਹੋ? ਪੈਗੰਬਰ ਨੇ ਮਨ੍ਹਾ ਕੀਤਾ। ਫਿਰ ਆਖਿਆ ਜੀ, ਜਿਹੜੇ ਵਾਲ ਰੱਖਣੇ ਆ, ਕੇਸ ਰੱਖਣੇ ਆ, ਇਹ ਤੁਸੀਂ ਕਿਹੜੀ ਮਰਿਆਦਾ ਅਪਣਾਈ ਹੈ? ਮੁਸਲਮਾਨ ਤਾਂ ਕੇਸ ਕਟਾਉਂਦੇ ਆ, ਲਬਾਂ ਕਟਾਉਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਕੋਈ ਹੱਜ ਨੂੰ ਜਾਂਦਾ ਹੈ, ਭਾਵ ਰੱਬ ਦੇ ਘਰ ਵੱਲ ਨੂੰ, ਮੱਕੇ ਕਾਬੇ ਨੂੰ ਜਿਹਨੂੰ ਤੁਸੀਂ ਮੰਨਦੇ ਆ, ਉਧਰ ਨੂੰ ਜਾਂਦਾ, ਤੇ ਉਸ ਵੇਲੇ ਇਸਲਾਮ ਦੇ ਵਿੱਚ, ਤੁਹਾਡੀ ਸ਼ਰ੍ਹਾ ਦੇ ਵਿੱਚ, ਕੁਰਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਕੇਸ ਕਟਾਉਣੇ ਹਰਾਮ ਹੈ, ਵਾਲ ਨਹੀਂ ਕੱਟੇ ਜਾ ਸਕਦੇ, ਕੇਸ ਨਹੀਂ ਕੱਟੇ ਜਾ ਸਕਦੇ। ਤਸੱਲੀ ਹੋ ਗਈ। ਹੋਰ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ। ਕਹਿਣ ਲੱਗਾ ਜੀ ਤੁਹਾਡਾ ਮਜ਼ਹਬ ਕਿਹੜਾ ਹੈ? ਤੇ ਆਖਿਆ ਮੇਰਾ ਮਜ਼ਹਬ ਖੁਦਾ ਦਾ ਮਜ਼ਹਬ ਜੋ ਹੈ ਉਹੀ ਮੇਰਾ ਮਜ਼ਹਬ ਹੈ, ਮੈਂ ਰੱਬ ਦਾ ਬੰਦਾ ਹਾਂ। ਇਤਿਆਦਿਕ ਬਹੁਤ ਸਾਰੇ ਸਵਾਲ ਜਦੋਂ ਕੀਤੇ, ਸ਼ਰਧਾ ਆ ਗਈ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਉੱਤੇ। ਤੇ ਕਾਜੀ ਰੁਕਨਦੀਨ ਸਾਧ ਸੰਗਤ ਜੀ ਉਸ ਵੇਲੇ ਸਤਿਗੁਰੂ ਜੀ ਦੇ ਦਰ ਦਾ ਮੁਰੀਦ ਹੋ ਗਿਆ। ਆਖਿਆ ਜੀ ਮੈਨੂੰ ਉਪਦੇਸ਼ ਬਖਸ਼ਿਸ਼ ਕਰੋ। ਤੇ ਫਿਰ ਸਾਧ ਸੰਗਤ ਜੀ ਭਾਈ ਬਾਲੇ ਵਾਲੇ ਜਨਮ ਸਾਖੀ ਦੇ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਨੇ ਉੱਥੇ ਫਾਰਸੀ ਦਾ ਉਹ ਸ਼ਬਦ ਉਚਾਰਨ ਕੀਤਾ ਜਿਹੜਾ ਆਪਾਂ ਤੇਲੰਗ ਰਾਗ ਦੀ ਆਰੰਭਤਾ ਦੇ ਵਿੱਚ ਪੜ੍ਹਦੇ ਹਾਂ।
ਯਕ ਅਰਜ ਗੁਫਤਮ ਪੇਸ਼ ਤੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਾਰ ਮੂਏ ਅਜ਼ਰਾਇਲ ਗ੍ਰਿਫਤ ਹੈ ਦਿਲ ਹੇਚ ਨਾਦਾਨੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸ਼ਬਦ ਉਚਾਰਨ ਕਰਕੇ ਸਮਾਪਤੀ ਕੀਤੀ ਤੇ ਸਾਧ ਸੰਗਤ ਜੀ ਸਤਿਗੁਰੂ ਦੇ ਚਰਨਾਂ ਦਾ ਭੌਰਾ ਬਣ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਤਾਈ ਦਿਨ ਮਦੀਨੇ ਵਿੱਚ ਰਹੇ। ਇੱਥੋਂ ਪ੍ਰਸਥਾਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਫਾ ਨਾਮ ਦੀ ਜਗ੍ਹਾ ਦੇ ਉੱਤੇ ਗਏ ਆ। ਫਰਾਤ ਨਦੀ ਦੇ ਕਿਨਾਰੇ ਦੇ ਉੱਤੇ ਕਫਾ ਨਾਮ ਦਾ ਅਸਥਾਨ ਹੈ, ਜਿੱਥੇ ਮੁਹੰਮਦ ਸਾਹਿਬ ਜੀ ਦੇ ਪੂਰਵਜ ਇਮਾਮ ਮਾਵੀਆ ਉਹਨਾਂ ਦਾ ਅਸਥਾਨ ਹੈ। ਤੇ ਇੱਥੇ ਹੀ ਯਜ਼ੀਦ ਨੇ ਮੁਹੰਮਦ ਸਾਹਿਬ ਦੇ ਦੋਹਤਰੇ ਹਜ਼ਰਤ ਅਲੀ ਦੇ ਪੁੱਤਰ ਹੁਸੈਨ ਨੂੰ ਕਰਬਲਾ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਕੀਤਾ ਸੀ, ਮਾਰਿਆ ਸੀ। ਇਸ ਸਥਾਨ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਗਏ ਹੈ। ਰੋਜ਼ਾਨਾ ਦਾ ਦੀਵਾਨ ਸਜਦਾ, ਤਾਰਿਆਂ ਦੀ ਲੋਏ ਭਾਵ ਅੰਮ੍ਰਿਤ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੇ ਧਿਆਨ ਵਿੱਚ ਬੈਠਦੇ, ਹਮੇਸ਼ਾ ਬਚਨ ਕਰਨਾ, ਮਰਦਾਨਿਆਂ ਰਬਾਬ ਦਾ ਰਾਗ ਛੇੜ ਬਾਣੀ ਆਈ ਹੈ। ਤੇ ਅੰਮ੍ਰਿਤ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਬਦ ਗਾਉਂਦੇ, ਬਾਣੀ ਦਾ ਪ੍ਰਵਾਹ ਚੱਲਦਾ। ਹੌਲੀ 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 ਸ਼ਰਧਾਲੂ ਇਕੱਠੇ ਹੋਣੇ ਸ਼ੁਰੂ ਹੋ ਗਏ, ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਜੀ, ਦੁਨੀਆ ਦੇ ਇਤਿਹਾਸ ਵਿੱਚ, ਧਾਰਮਿਕ ਜਗਤ ਦੇ ਇਤਿਹਾਸ ਵਿੱਚ ਪੜ੍ਹੋ, ਸ਼ਾਹ ਵੇਲਾ, ਪ੍ਰਭਾਤ ਵੇਲਾ ਇਤਿਆਦਿਕ ਸ਼ਬਦ ਤਾਂ ਆਪਾਂ ਨੂੰ ਮਿਲ ਜਾਣਗੇ, ਪਰ ਅੰਮ੍ਰਿਤ ਵੇਲਾ, ਵੇਲੇ ਦੇ ਨਾਲ, ਵਕਤ ਦੇ ਨਾਲ ਅੰਮ੍ਰਿਤ ਸ਼ਬਦ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਲਾਇਆ। ਇਹ ਸਤਿਗੁਰੂ ਜੀ ਦੀ ਵੱਡੀ ਬਖਸ਼ਿਸ਼ ਹੈ। ਇੱਥੇ ਜਿੱਥੇ ਹੋਰ ਸੰਗਤਾਂ ਆਉਂਦੀਆਂ, ਇਹਨਾਂ ਸੰਗਤਾਂ ਦੇ ਵਿੱਚ ਇੱਕ ਇਸਲਾਮੀ ਬੀਬੀ ਜਿਹਦਾ ਨਾਮ ਸਲੀਮਾ ਹੈ, ਉਹ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਬੈਠਦੀ, ਯਥਾ ਸ਼ਕਤ ਭੇਟਾ ਰੱਖਦੀ, ਅੰਮ੍ਰਿਤ ਵੇਲੇ ਬੈਠ ਕੇ ਕੀਰਤਨ ਦਾ ਆਨੰਦ ਮਾਣਦੀ, ਦੀਵਾਨ ਦੀ ਸਮਾਪਤੀ ਤੇ ਘਰ ਉੱਠ ਕੇ ਚਲੇ ਜਾਂਦੀ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਪੱਥਰ ਦੇ ਉੱਪਰ ਬੈਠਦੇ, ਸਿਲਾ ਦੇ ਉੱਪਰ, ਬਾਬਾ ਮਰਦਾਨਾ ਸਾਹਿਬ ਰਬਾਬ ਵਜਾਉਂਦੇ, ਸਤਿਗੁਰੂ ਜੀ ਦੇ ਸ਼ਬਦ ਦਾ ਗਾਇਨ ਹੁੰਦਾ, ਰੋਜ਼ਾਨਾ ਸੰਗਤ ਜੁੜਦੀ ਆ। ਇਹ ਬੀਬੀ ਸਲੀਮਾ ਜਿਹੜੀ, ਇਹਦੇ ਪਤੀ ਦਾ ਨਾਮ ਗੁਲਾਮ ਯਾਇਆ ਹੈ। ਉਹ ਸੌਦਾਗਰ ਹੈ, ਊਠਾਂ ਦੇ ਉੱਤੇ ਮਾਲ ਲੱਦ ਕੇ ਮਿਸ਼ਰ ਦੇਸ਼ ਦੇ ਵਿੱਚ ਇਹਨੇ ਜਾਣਾ ਤੇ ਸਾਧ ਸੰਗਤ ਉੱਥੇ ਫਿਰ ਮਹਿੰਗੇ ਮੁੱਲ ਵੇਚ ਕੇ ਆਉਣਾ, ਰੋਜ਼ੀ ਰੋਟੀ ਉਪਜੀਵਕਾ ਚਲਾਉਣੀ।
ਇੱਧਰ ਬੀਬੀ ਸਲੀਮਾ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਬਹਿੰਦੀ ਆ ਰੋਜ਼ਾਨਾ। ਤੇ ਇਹ ਜਿਹੜੀ ਸਾਰੀ ਸਾਖੀ ਹੈ ਨਾ, ਜੇ ਕਿਸੇ ਨੇ ਵਿਸਥਾਰ ਸਹਿਤ ਹੋਰ ਵੀ ਸਤਿਗੁਰੂ ਜੀ ਦੀ ਅਰਬ ਫੇਰੀ ਦੇ ਵਰਤਾਂਤ ਨੂੰ ਪੜ੍ਹਨਾ ਹੋਵੇ ਤੇ ਸਿੱਖ ਪੰਥ ਦੇ ਮਹਾਨ ਵਿਦਵਾਨ ਹੋਏ ਨੇ ਪਟਿਆਲਾ ਦੇ ਰਹਿਣ ਵਾਲੇ ਡਾਕਟਰ ਕੰਵਰ ਅਜੀਤ ਸਿੰਘ ਜੀ, ਪਿਛਲੇ ਥੋੜ੍ਹੇ ਸਮੇਂ ਦੌਰਾਨ ਉਹ ਅਕਾਲ ਚਲਾਣਾ ਕਰ ਗਏ ਆ। ਉਹਨਾਂ ਨੇ ਇੱਕ ਕਿਤਾਬ ਐਡਿਟ ਕੀਤੀ ਸੀ, ਸੰਪਾਦਿਤ ਕੀਤੀ ਸੀ, ਬਾਬੇ ਦੀ ਬਗਦਾਦ ਫੇਰੀ। ਉਹਦੇ ਵਿੱਚ ਇਹ ਪ੍ਰਸੰਗ ਲਿਖਿਆ ਹੋਇਆ। ਬੀਬੀ ਸਲੀਮਾ ਰੋਜ਼ਾਨਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬਹਿੰਦੀ ਆ ਤੇ ਸਾਧ ਸੰਗਤ ਹੋਰ ਵੀ ਸੰਗਤਾਂ ਆਉਂਦੀਆਂ। ਇੱਧਰ ਸਾਧ ਸੰਗਤ ਜੀ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਰੋਜ਼ਾਨਾ ਦੀ ਤਰ੍ਹਾਂ ਸੰਗਤ ਬੈਠੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਵੇਲੇ ਦਾ ਇੱਕ ਮੌਕੇ ਦਾ ਲੇਖਕ ਸੀ ਜਿਹਦਾ ਨਾਮ ਤਾਜਦੀਨ ਆਇਆ। ਉਹ ਤਾਜਦੀਨ ਲਿਖਦਾ ਹੈ ਕਿ ਮੈਨੂੰ ਸਤਿਗੁਰੂ ਜੀ ਨੇ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੇ ਕਿ ਉਹ ਬੀਬੀ ਸਲੀਮਾ ਨੂੰ ਕਹੋ ਕਿ ਆਪਣੇ ਘਰ ਜਾਵੇ, ਉਹਦੇ ਵਾਸਤੇ ਇਹ ਠੀਕ ਹੋਵੇਗਾ। ਉਹ ਲਿਖਦਾ ਕਿ ਮੈਂ ਉਹਨਾਂ ਨੂੰ ਬੀਬੀ ਨੂੰ ਜਾ ਕੇ ਕਿਹਾ ਆਪਣੇ ਘਰ ਜਾਓ। ਬੀਬੀ ਘਰ ਚਲੇ ਗਈ ਉੱਠ ਕੇ। ਰਸਤੇ ਦੇ ਵਿੱਚ ਹੀ ਇਹਨੂੰ ਇਹਦਾ ਪਤੀ ਮਿਲ ਗਿਆ ਜਿਹੜਾ ਮਿਸ਼ਰ ਦੇਸ਼ ਵੱਲ ਨੂੰ ਗਿਆ ਹੋਇਆ ਸੀ, ਪਰ ਵਾਪਸ ਆਇਆ। ਰਸਤੇ ਵਿੱਚ ਵਾਪਸ ਆਇਆ, ਲੋਕਾਂ ਨੇ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੂੰ ਤਾਂ ਸੌਦੇ ਕਰਦਾ ਫਿਰਦਾ ਮਿਸ਼ਰ ਦੇਸ਼ਾਂ ਦੇ ਵਿੱਚ ਤੇ ਤੇਰੀ ਘਰ ਵਾਲੀ ਉਹ ਸਾਧਾਂ ਦੇ ਸੰਤਾਂ ਦੇ ਜਾ ਕੇ ਸਰੋਦ ਸੁਣਦੀ ਫਿਰਦੀ ਆ, ਕੀਰਤਨ ਸੁਣਦੀ ਫਿਰਦੀ ਆ, ਤੂੰ ਕੰਟਰੋਲ ਕਰ। ਇਹ ਗੁੱਸੇ ਵਿੱਚ ਭਰਿਆ ਪੀਤਾ ਜਦੋਂ ਰਸਤੇ ਵਿੱਚ ਬੀਬੀ ਸਲੀਮਾ ਨੂੰ ਮਿਲਦਾ, ਕੁਝ ਬੋਲਣ ਹੀ ਲੱਗਾ ਸੀ। ਬੀਬੀ ਸਲੀਮਾ ਜਿਹੜੀ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚੋਂ ਬਖਸ਼ਿਸ਼ਾਂ ਪ੍ਰਾਪਤ ਕਰ ਚੁੱਕੀ ਸੀ, ਤ੍ਰਿਕਾਲ ਗਿਆਤਾ ਬਣ ਚੁੱਕੀ ਸੀ, ਤ੍ਰਿਕਾਲਦਰਸ਼ੀ ਬਣ ਚੁੱਕੀ ਸੀ, ਉਹਨੇ ਪਹਿਲਾਂ ਹੀ ਆਖਿਆ, ਪਤੀ ਦੇਵ ਤੁਸੀਂ ਆ ਗਏ ਹੋ, ਅੱਛਾ ਜੋ ਮਿਸਰ ਦੇ ਵਿੱਚ ਕਤਲ ਦਾ ਕੇਸ ਸੀ ਉਹਦਾ ਕੀ ਬਣਿਆ? ਇਹ ਬੜਾ ਹੈਰਾਨ ਹੋਇਆ ਵੀ ਘਟਨਾ ਮਿਸਰ ਦੇ ਵਿੱਚ ਵਾਪਰੀ ਹੈ ਤੇ ਇਹਨੂੰ ਇੱਥੇ ਕਿਵੇਂ ਪਤਾ ਲੱਗ ਗਿਆ। ਫਿਰ ਕਹਿਣ ਲੱਗੀ, ਜੋ ਤੁਸੀਂ ਰਕਮ ਪੰਜ ਸੌ ਦਿਨਾਰ, ਪੰਜ ਸੌ ਮੋਹਰਾਂ ਮੇਰੇ ਗੈਰ ਹਾਜ਼ਰੀ ਵਿੱਚ ਘਰ ਤੋਂ ਲੈ ਗਏ ਸੀ, ਕਿ ਉਸ ਰਕਮ ਦੇ ਨਾਲ ਤੁਹਾਡਾ ਸਰ ਗਿਆ ਕੰਮ? ਇਹ ਬੜਾ ਹੈਰਾਨ ਹੋਇਆ, ਕਹਿੰਦਾ ਤੈਨੂੰ ਕਿਵੇਂ ਪਤਾ ਲੱਗਾ? ਕਹਿਣ ਲੱਗੀ, ਜਿਸ ਸਤਿਗੁਰੂ ਦੇ ਦਰ ਦੇ ਉੱਤੇ ਰੋਜ਼ ਜਾਂਦੀ ਆ ਨਾ, ਉਹਦੇ ਦਰ ਤੋਂ ਇਹ ਬਖਸ਼ਿਸ਼ਾਂ ਪ੍ਰਾਪਤ ਹੋਈਆਂ, ਮੈਨੂੰ ਸਭ ਕੁਝ ਪਤਾ ਲੱਗ ਗਿਆ, ਪਰ ਤੁਹਾਡੀ ਜ਼ੁਬਾਨੀ ਸੁਣਨਾ ਚਾਹੁੰਦੀ ਆ। ਉਹਦਾ ਪਤੀ ਗੁਲਾਮ ਯਾਇਆ ਦੱਸਦਾ, ਕਹਿਣ ਲੱਗਾ, ਠੀਕ ਜਿਵੇਂ ਤੂੰ ਕਿਹਾ ਇਸੇ ਤਰ੍ਹਾਂ ਮੈਂ ਮਿਸ਼ਰ ਦੇਸ਼ ਦੇ ਵਿੱਚ ਜਦੋਂ ਗਿਆ, ਊਠ ਮੇਰੇ ਜਾ ਰਹੇ ਸਨ, ਇੱਕ ਅੰਗੂਰਾਂ ਦਾ ਬਾਗ ਆਇਆ। ਮੇਰੇ ਇੱਕ ਊਠ ਨੇ ਅੰਗੂਰਾਂ ਦੇ ਬਾਗ ਵਿੱਚੋਂ ਇੱਕ ਵੇਲ ਤੋੜ ਲਈ, ਉਹਨੂੰ ਖਾਣ ਲੱਗਾ। ਬਜ਼ੁਰਗ ਜਿਹੜਾ ਰਖਵਾਲਾ ਸੀ ਬਾਗ ਦਾ, ਉਹਨੇ ਇੱਕ ਨੁਕੀਲਾ ਪੱਥਰ ਚੁੱਕ ਕੇ ਮੇਰੇ ਊਠ ਦੇ ਮੱਥੇ ਦੇ ਵਿੱਚ ਮਾਰਿਆ, ਜਿਸ ਕਰਕੇ ਮੇਰਾ ਊਠ ਮਰ ਗਿਆ। ਮੈਨੂੰ ਗੁੱਸਾ ਆਇਆ, ਮੈਂ ਉਹੀ ਨੁਕੀਲਾ ਪੱਥਰ ਚੁੱਕ ਕੇ ਉਸ ਬਜ਼ੁਰਗ ਰਖਵਾਲੇ ਦੇ ਮਾਰ ਦਿੱਤਾ ਤੇ ਉਹਦੀ ਮੌਤ ਹੋ ਗਈ। ਜਦੋਂ ਉਹ ਮਰ ਗਿਆ, ਮੈਂ ਭੱਜ ਉੱਠਿਆ, ਪਰ ਮੈਨੂੰ ਭੱਜਦੇ ਨੂੰ ਲੋਕਾਂ ਨੇ ਫੜ ਲਿਆ। ਇਸਲਾਮੀ ਸ਼ਰ੍ਹਾ ਦੇ ਮੁਤਾਬਕ ਖੂਨ ਦਾ ਬਦਲਾ ਖੂਨ, ਮੇਰੇ ਉੱਤੇ ਕੇਸ ਪਾ ਦਿੱਤਾ ਗਿਆ। ਕਹਿਣ ਲੱਗੇ ਇਹਦਾ ਵੀ ਕਤਲ ਕੀਤਾ ਜਾਵੇ। ਮੈਂ ਬਹੁਤ ਮਿੰਨਤਾਂ ਤਰਲੇ ਕੀਤੇ, ਆਖਰਕਾਰ ਪਰਿਵਾਰ ਮੰਨ ਗਿਆ ਬਈ ਜੇਕਰ ਤੂੰ ਪੰਜ ਸੌ ਸੋਨੇ ਦੀਆਂ ਮੋਹਰਾਂ ਦੇ ਦੇਵੇਂ ਸਾਨੂੰ ਤੇ ਤੇਰੇ ਨਾਲ ਸਮਝੌਤਾ ਕੀਤਾ ਜਾ ਸਕਦਾ। ਉਸ ਵੇਲੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਇਸ ਵੇਲੇ ਤਾਂ ਨਹੀਂ, ਮੈਂ ਲਿਆ ਕੇ ਦੇ ਸਕਦਾ। ਉਹ ਕਹਿਣ ਲੱਗੇ ਤੇਰਾ ਕੀ ਪਤਾ ਤੂੰ ਵਾਪਸ ਆਵੇਂ ਹੀ ਨਾ, ਕੋਈ ਜਾਮਨ ਤੇਰਾ। ਮੈਨੂੰ ਉੱਥੇ ਹੋਰ ਕੋਈ ਜਾਣਦਾ ਨਹੀਂ ਸੀ, ਪਰ ਇੱਕ ਚਿੱਟੇ ਦਾੜ੍ਹੇ ਵਾਲਾ ਬਜ਼ੁਰਗ ਆਇਆ, ਉਹਨੇ ਆ ਕੇ ਆਖਿਆ ਵੀ ਤੇਰੀ ਜਾਮਨੀ ਮੈਂ ਭਰਦਾ, ਮੈਂ ਤੇਰਾ ਗਵਾਹ ਬਣਦਾ, ਤੂੰ ਜਾ ਜਾ ਕੇ ਮਾਇਆ ਲੈ ਆ ਤੇ ਉਦੋਂ ਤੱਕ ਮੈਂ ਇੱਥੇ ਹੀ ਬੈਠਾ ਰਹਾਂਗਾ। ਮੈਂ ਵਾਪਸ ਆਇਆ, ਤੂੰ ਘਰ ਨਹੀਂ ਸੀ, ਤੇਰੀ ਗੈਰ ਹਾਜ਼ਰੀ ਵਿੱਚ ਮੈਂ ਪੰਜ ਸੌ ਮੋਹਰ ਲੈ ਕੇ ਜਲਦੀ ਦੇ ਨਾਲ ਵਾਪਸ ਮੁੜਿਆ, ਪਰ ਜਿੰਨੀ ਉਹਨਾਂ ਨੇ ਮੈਨੂੰ ਮੋਹਲਤ ਦਿੱਤੀ ਸੀ ਉਸ ਤੋਂ ਇੱਕ ਘੜੀ ਦਾ ਸਮਾਂ ਉੱਪਰ ਲੰਘ ਗਿਆ ਸੀ। ਜਦ ਮੈਂ ਉੱਥੇ ਪਹੁੰਚਿਆ, ਸਾਰੇ ਕਹਿ ਰਹੇ ਸਨ ਉਸ ਜਾਮਨੀ ਦੇਣ ਵਾਲੇ ਬਜ਼ੁਰਗ ਨੂੰ ਕਿ ਤੁਹਾਡਾ ਬੰਦਾ ਹਾਲੇ ਤੱਕ ਵਾਪਸ ਨਹੀਂ ਆਇਆ ਹੈ। ਤੇ ਜਦ ਤੱਕ ਮੈਂ ਪਹੁੰਚਿਆ ਸਾਰੇ ਖੁਸ਼ ਹੋ ਗਏ, ਮੈਂ ਪੰਜ ਸੌ ਮੋਹਰਾਂ ਦਿੱਤੀਆਂ ਤੇ ਮੇਰਾ ਛੁਟਕਾਰਾ ਹੋਇਆ। ਜਦ ਮੈਂ ਪਤਾ ਕੀਤਾ ਵੀ ਉਹ ਜਾਮਨੀ ਦੇਣ ਵਾਲਾ ਕੌਣ ਸੀ, ਤੇ ਉਹ ਕਹਿਣ ਲੱਗੇ ਵੀ ਸਾਨੂੰ ਨਹੀਂ ਪਤਾ, ਤੁਹਾਡਾ ਹੀ ਕੋਈ ਬੰਦਾ ਹੋਣਾ। ਮੈਂ ਉਹਦੀ ਢੂੰਡ ਕੀਤੀ, ਭਾਲ ਕੀਤੀ, ਲੱਭਦਾ ਰਿਹਾ, ਪਰ ਮੈਨੂੰ ਉਹ ਨਾ ਮਿਲਿਆ। ਆਖਰਕਾਰ ਮੈਂ ਹੁਣ ਘਰ ਪਰਤ ਆਇਆ। ਹੁਣ ਤੂੰ ਦੱਸ ਤੂੰ ਕਿੱਥੋਂ ਆਈ ਐ? ਤਾਂ ਉਸ ਵੇਲੇ ਉਹਨੇ ਆਖਿਆ, ਇੱਕ ਸਾਧ ਸੰਗਤ ਜੀ ਆਨੰਦ ਦੇ ਵਿੱਚ ਹੀ ਮਗਨ ਹੋ ਗਈ, ਵਾਰ-ਵਾਰ ਸਤਿਗੁਰੂ ਦਾ ਸ਼ੁਕਰ ਅਦਾ ਕਰਦੀ ਹੈ, ਸ਼ੁਕਰਗੁਜ਼ਾਰ ਹੁੰਦੀ ਹੈ। ਪਤਾ ਹੈ ਕਿ ਜਿਹੜਾ ਹਿੰਦੀ ਪੀਰ ਰੋਜ਼ਾਨਾ ਸਰੋਦ ਵਜਾ ਕੇ ਕਲਾਮ ਗਾਉਂਦਾ ਹੈ, ਬਾਣੀ ਗਾਉਂਦਾ ਹੈ, ਇਹ ਸਭ ਵਰਤਾਰਾ ਉਹਨੇ ਵਰਤਾਇਆ, ਉਹਦੀ ਕਲਾ ਵਰਤੀ ਹੈ। ਜਦੋਂ ਸਾਧ ਸੰਗਤ ਜੀ ਉਹਨੇ ਆਖਿਆ ਆਖਿਆ ਮੈਂ ਜਿਸ ਪੀਰ ਦੇ ਕੋਲ ਜਾਂਦੀ ਹਾਂ, ਇੱਕ ਵਾਰ ਉਹਦੇ ਦਰਸ਼ਨ ਜ਼ਰੂਰ ਕਰ, ਸ਼ਾਇਦ ਤੈਨੂੰ ਪਤਾ ਲੱਗ ਜਾਏ ਤੇਰੀ ਜਾਮਣੀ ਭਰਨ ਵਾਲਾ ਉਹ ਬਜ਼ੁਰਗ ਕੌਣ ਸੀ। ਇਹ ਆਪਣੇ ਪਤੀ ਨੂੰ ਨਾਲ ਲੈ ਕੇ ਪਹੁੰਚੀ ਹੈ। ਤਾਰਿਆਂ ਦੀ ਲੋਏ ਭਾਵ ਅੰਮ੍ਰਿਤ ਵੇਲੇ ਦੀਵਾਨ ਸਜਿਆ। ਬਾਬਾ ਮਰਦਾਨਾ ਸਾਹਿਬ ਜੀ ਰਬਾਬ ਦੀਆਂ ਤਰਬਾਂ ਨੂੰ ਛੇੜਦੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਵਿੱਤਰ ਮੁਖਾਰਬਿੰਦ ਦੁਆਰਾ ਬਾਣੀ ਦਾ ਉਚਾਰਨ ਹੋਇਆ।
ਅੰਮ੍ਰਿਤ ਵੇਲੇ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਲੋ ਹੋਈ, ਥੋੜ੍ਹਾ ਜਿਹਾ ਚਾਨਣਾ ਹੋਇਆ, ਸਤਿਗੁਰੂ ਜੀ ਦੇ ਚਿਹਰੇ ਦੇ ਜਦੋਂ ਦੀਦਾਰ ਹੋਏ ਨਾ, ਬੈਠਿਆਂ ਬੈਠਿਆਂ ਨੂੰ ਇਹ ਗੁਲਾਮ ਯਾਇਆ ਇੱਕਦਮ ਭੱਜ ਕੇ ਉੱਠ ਖੜਾ ਹੋਇਆ। ਇੱਕਦਮ ਉੱਚੀ ਉੱਚੀ ਬੋਲਣ ਲੱਗਾ, ਕਹਿਣ ਲੱਗਾ, ਇਹ ਤਾਂ ਉਹੀ ਜਾਮਨ ਹੈ ਜਿਸ ਨੇ ਮੇਰੀ ਜਾਨ ਬਚਾਈ ਹੈ, ਜਿਸ ਨੇ ਮੇਰੀ ਜਾਮਣੀ ਭਰੀ। ਭੱਜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਸਾਧ ਸੰਗਤ ਜੀ ਇਹ ਲਿਪਟ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਿਹਾਲ ਕੀਤਾ। ਇਉਂ ਅਰਬ ਦੇਸ਼ਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਨਿਹਾਲ ਕੀਤਾ। ਸਾਧ ਸੰਗਤ ਜੀ ਸਭ ਕਹਿ ਉੱਠੇ, ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ, ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ। ਉਸ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੁਆਰਾ ਸਾਜੀਆਂ ਹੋਈਆਂ ਸੰਗਤਾਂ, ਸੰਗਤਾਂ ਦੇ ਵਿੱਚ ਨਾਮ ਬਾਣੀ ਦਾ ਪ੍ਰਚਾਰ ਜਿਵੇਂ ਸਤਿਗੁਰੂ ਸਾਹਿਬ ਜੀ ਦੇ ਸਮੇਂ ਹੁੰਦਾ ਰਿਹਾ। ਸਤਿਗੁਰੂ ਸਾਹਿਬ ਜੀ ਅੱਗੇ ਗੁਰਸਿੱਖਾਂ ਦੀ ਡਿਊਟੀ ਲਾ ਕੇ ਜਾਂਦੇ ਰਹੇ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਤੇ ਸਾਧ ਸੰਗਤ ਜੀ ਉਸੇ ਪਰੰਪਰਾ ਨੂੰ ਅੱਗੇ ਜਾਰੀ ਕਰਦਿਆਂ ਹੋਇਆਂ ਇਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਪ੍ਰਗਟ ਭਈ ਸਗਲੇ ਯੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਤਿਗੁਰੂ ਦੀ ਵਡਿਆਈ ਨੂੰ, ਸਤਿਗੁਰੂ ਦੇ ਜਸ ਨੂੰ ਕਰਨ ਵਾਸਤੇ ਸੰਗਤਾਂ ਇਕੱਤਰ ਹੁੰਦੀਆਂ। ਇੱਥੇ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਬੀਤੇ ਕੱਲ੍ਹ ਵੀ, ਅੱਜ ਵੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਵਿਸ਼ੇਸ਼ ਸਮਾਗਮਾਂ ਦੇ ਵਿੱਚ ਵਿਸ਼ੇਸ਼ ਹਾਜ਼ਰੀ ਭਰਨ ਦੇ ਲਈ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਉਚੇਚੇ ਤੌਰ ਦੇ ਉੱਤੇ ਹਾਜ਼ਰ ਹੋਏ ਹੈ। ਆਪਾਂ ਸਾਰਿਆਂ ਨੇ ਮਹਾਂਪੁਰਖਾਂ ਦੇ ਪਾਸੋਂ ਗੁਰਮਤਿ ਦੀਆਂ ਵਿਚਾਰਾਂ ਦਾ ਲਾਭ ਪ੍ਰਾਪਤ ਕਰਨਾ ਹੈ। ਮਹਾਂਪੁਰਖਾਂ ਨੂੰ ਜੀ ਆਇਆਂ ਨੂੰ, ਸਮੁੱਚੀ ਸੰਗਤ ਨੂੰ ਜੀ ਆਇਆਂ ਨੂੰ, ਜਿੰਨੇ ਵੀ ਆਪ ਜੀ ਆਏ ਹੋ, ਆਓ ਬੜੀ ਇਕਾਗਰਤਾ ਦੇ ਸਹਿਤ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਵਡਿਆਈਆਂ, ਗੁਰਮਤਿ ਦੀਆਂ ਸਿੱਖਿਆਵਾਂ ਮਹਾਂਪੁਰਖਾਂ ਦੀ ਰਸਨਾ ਤੋਂ ਸਰਵਣ ਕਰਕੇ ਲਾਭ ਪ੍ਰਾਪਤ ਕਰੀਏ। ਕਥਾ ਵਿਚਾਰਾਂ ਦੌਰਾਨ ਹੋਈਆਂ ਬੇਅੰਤ ਭੁੱਲਾਂ ਦੀ ਆਪ ਸਮੂਹ ਸੰਗਤਾਂ ਨੇ ਖਿਮਾ ਬਖਸ਼ਿਸ਼ ਕਰਨੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ। ਐਸੇ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੀਏ, ਜਿਹੜੇ ਸਾਧ ਸੰਗਤ ਜੀ ਇਹ ਦੁਨੀਆ ਦੇ ਉੱਤੇ ਵੀ ਜਾਮਨ ਬਣਦੇ ਐ ਤੇ ਪਰਲੋਕ ਦੇ ਵਿੱਚ ਵੀ ਸਿੱਖ ਦੇ ਜਾਮਨ ਬਣਨਗੇ। ਇਹ ਲੋਕ ਸੁਖੀਆ ਅਤੇ ਪਰਲੋਕ ਸੁਹੇਲਾ ਕਰਨ ਦੀ ਸਮਰੱਥਾ ਸਤਿਗੁਰੂ ਸੱਚੇ ਪਾਤਸ਼ਾਹ ਰੱਖਦੇ ਹਨ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੋ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।